Raman, ਕੀ ਕਰਦੀ ਆਈ ਆ?
ਕਰਨਾ ਕੀ ਆ, ਫੁਲਕੇ ਲਾਉਣ ਡਈ ਹਾਂ, ਹੁਣ ਲਾ ਕੇ ਆਈ ਆ।
ਚੱਲ ਕੀ ਵਧੀਆ ਕੀਤਾ। ਤੇ ਉਹ ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਠੇਕੇਦਾਰ ਦਾ ਆਉਣ ਡਿਆ ਸੀ ਫੋਨ।
ਕੀ ਆਂਦਾ ਵਾ?
ਅਹੇ ਨਵੇਂ ਥਾਂ ਕੰਮ ਲਾਤਾ ਤੇ ਉੱਥੇ ਆ।
ਅੱਛਾ।
ਮੈਂ ਕਿਹਾ ਵੀ ਗੱਲ ਆ ਠੇਕੇਦਾਰਾ, ਹੁਣ ਮੈਨੂੰ ਮਿਲ ਗਈ ਆ ਨੌਕਰੀ।
ਅੱਛਾ।
ਮਿੱਲ ਵਿੱਚ।
ਹਾਂ।
ਤੇ ਮੈਂ ਨਹੀਂ ਹੁਣ ਆਇਆ ਕਰਨਾ।
ਫੇਰ ਔਖਾ ਤੇ ਹੋਇਆ ਹੋਣਾ ਵਾ।
ਔਖਾ ਤੇ ਉਹਨੇ ਹੋਣਾ ਸੀ।
ਕੀ ਆਂਦਾ ਸੀ?
ਤੇ ਕਹਿੰਦਾ ਵੀ ਤੂੰ ਮੌਕੇ ਤੇ ਜਵਾਬ ਦਿੱਤਾ ਵਾ, ਤੇ ਜੇ ਤੈਨੂੰ ਨੌਕਰੀ ਮਿਲ ਗਈ ਤਾਂ ਪਹਿਲੋਂ ਦੱਸ ਦਿੰਦਾ।
ਅੱਛਾ।
ਮੈਂ ਕਿਹਾ ਵੀ ਮੈਨੂੰ ਹਜੇ ਮੈਂ ਕੱਲ੍ਹ ਤੇ ਗਿਆ ਹਾਂ।
ਹਾਂ।
ਤੇ ਅੱਜ ਉਹਨਾਂ ਦਾ ਫੋਨ ਆਇਆ ਵੀ ਅੱਜ ਵੀ ਆ ਜਾਓ ਟਾਈਮ ਨਾਲ।
ਚੱਲ, ਇੰਨੇ ਨਾਲ ਉਹਨੂੰ ਵੀ ਪਤਾ ਲੱਗ ਜਾਊਗਾ ਵੀ ਬੰਦਾ ਕਿੱਦਾਂ ਲੱਭੀਦਾ ਗਾੜੀ।
ਮੈਂ ਕਹਿੰਦਾ ਵੀ ਜੇ ਕਿਤੇ 5 ਮਿੰਟ ਲੇਟ ਹੋ ਜਾਣਾ ਤੇ ਰੌਲਾ ਪਾਉਣਾ ਉਹਨੇ ਉੱਚੀ ਉੱਚੀ ਕਿ।
ਆਹ, ਉਹੀ ਨਾ, ਜਦੋਂ ਕਿਸੇ ਦੇ ਅਧੀਨ ਕੰਮ ਕਰੀਏ, ਏਦਾਂ ਹੀ ਹੁੰਦਾ ਹੁੰਦਾ ਵਾ। ਚੱਲ, ਇੱਥੇ ਟਾਈਮ ਦੇ ਨਾਲ ਗਏ ਆਪਣੇ, 10-15 ਮਿੰਟ ਪਹਿਲਾਂ ਤੁਰ ਪਏ, ਹੋਰ ਕੀ ਆ।
ਉਹ ਕੋਈ ਗੱਲ ਨਹੀਂ।
ਤੇ ਨਾਲੇ ਇੱਥੇ ਬੈਠੇ ਹੀ ਰਹਿਣਾ ਵਾ, ਜਿਹੜਾ ਉੱਥੇ ਵਾਲਾ ਕੰਮ ਉਹ ਤੇ ਹੱਥੋਂ ਛੁੱਟਾ ਕਿ ਨਹੀਂ?
ਮੈਂ ਕਹਿੰਦਾ ਵੀ ਸਾਰਾ ਸਾਰਾ ਦਿਨ ਬਾਲਟੇ ਥੱਲੇ ਲੰਘ ਜਾਣਾ।
ਆ ਚੱਲ ਸ਼ੁਕਰ ਵਾ। ਮੇਰਾ ਇਰਾਦਾ ਇਹ ਆ ਵੀ ਇੱਕ ਕਮੇਟੀ ਪਾ ਛੱਡੀਏ ਲੱਖ ਕੁ ਵਾਲੀ, ਚੱਲ ਵਿੱਚੋਂ ਤਾਰਤੀ ਕਮੇਟੀ ਤੇ ਆਹ ਲੈਂਟਰ ਲੂੰਟਰ ਪਾ ਲਾਂਗੇ ਕਿਤੇ। ਜਦੋਂ ਬੱਦਲ ਆਉਂਦਾ ਮਨ ਡਰ ਜਾਂਦਾ, ਅੰਤਰਾ ਸਾਰਾ ਅੰਦਰ ਚੋ ਚੋ ਕੇ ਭਰ ਜਾਂਦਾ ਵਾ।
ਏਦਾਂ ਕਰਦੇ ਆ ਵੀ ਚੱਲ 2000 ਦਾ ਤੇਲ ਲੱਗ ਜਾਇਆ ਕਰੂਗਾ ਤੇ ਬਾਕੀ ਬਚੇ ਹੀ ਕਰਨੇ ਆ।
ਆਹੋ, ਬਚੇ ਹੀ
ਤੇ ਇੱਕ ਦੋ ਕਮੇਟੀਆਂ ਪਾ ਲਾਂਗੇ ਤੇ ਮਾੜਾ ਖਾ ਲਾਂਗੇ ਤੇ ਮਾੜਾ ਪਾ ਲਾਂਗੇ, ਫਿਰ ਕੀ ਕਰਨਾ ਹੁਣ? ਘਰ ਤੇ ਮਾੜਾ ਮੋਟਾ ਬਣਾਈਏ ਮੂੰਹ ਸਿਰ।
ਨਹੀਂ ਨਹੀਂ, ਘਰ ਬਣਾਉਣਾ ਹੁਣ ਵਹੁਟੀ ਨੇ ਆਉਣਾ ਤੇ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਕੀ ਆਖੂਗੀ, ਕਿੱਥੇ
ਉਹ ਚੱਲ ਤੂੰ ਸੱਦ ਲਾ ਫਿਰ ਹੁਣ, ਜਿੱਦਾਂ ਦਾ ਹੈਗਾ ਵਾ, ਹੁਣ ਕਿੱਧਰ ਨੂੰ ਚੱਲ ਜਾਣਾ ਵਾ।
ਮੈਨੂੰ ਤਾਂ ਸ਼ਰਮ ਆਉਣ ਡਈ ਆ ਗੋਡੇ ਗੋਡੇ, ਤੇ ਸੱਦਾਂ ਮੈਂ ਕੀ ਉਹਨੂੰ?
ਸ਼ਰਮ ਕਾਹਦੀ ਆ ਰਮਨ? ਰਮਨ, ਮਹਾਰਾਜ ਦਿੱਤਾ ਸਭ ਕੁਛ ਹੀ, ਉਹ ਹੁਣ ਭਰਾਵਾਂ ਨੇ ਸਭ ਕੁਛ ਸਾਂਭ ਲਿਆ ਵਾ।
ਚੱਲ ਕੋਈ ਗੱਲ ਨਹੀਂ, ਟਾਈਮ ਲੰਘ ਗਿਆ।
ਉਹ ਲੰਘ ਗਿਆ, ਪਰ ਕੀ ਲੰਘਣਾ ਵਾ ਰਮਨ?
ਉਹ ਕੋਈ ਗੱਲ ਨਹੀਂ, ਬਦਲ ਜਾਂਦਾ ਹੁੰਦਾ ਟਾਈਮ। ਕਿੱਥੇ ਦਿਹਾੜੀ ਕਰਦੇ ਹੋ, ਕਿੱਥੇ ਹੁਣ 14-15 ਹਜ਼ਾਰ ਤੇ ਨੌਕਰੀ ਲੱਗ ਗਈ ਆ। ਅਕਸਰ ਹੌਲੀ ਹੌਲੀ ਵਧਣਾ ਹੀ ਆ ਕੰਮ। ਹਾਂ, ਗੱਲਾਂ ਛੱਡੋ ਹੁਣ ਤੁਸੀਂ, ਫਿਕਰ ਨਹੀਂ ਕਰੀਦਾ ਹੁੰਦਾ। ਕੀ ਪਤਾ ਮਹਾਰਾਜ ਕਿਹੜੇ ਰੰਗਾਂ ਵਿੱਚ ਰਾਜੀ ਆ। ਉਹ ਲੱਖੋਂ ਕੱਖ ਤੇ ਕੱਖੋਂ ਲੱਖ ਕਰਦਿਆਂ 1 ਮਿੰਟ ਲਾਉਂਦਾ ਵਾ। ਠੀਕ ਆ ਨਾ? ਆਓ ਰੋਟੀ ਖਾਓ ਤੁਸੀਂ।
ਖਾਈਏ ਰੋਟੀ।
ਲਵਲੀ, ਜਿੱਥੇ ਕੱਲ੍ਹ ਗਏ ਸੀ, ਕੋਈ ਕੰਮ ਬਣਿਆ ਕਿ ਨਹੀਂ ਬਣਿਆ ਤੇਰਾ?
ਨਹੀਂ, ਕੱਲ੍ਹ ਹੋ ਗਿਆ ਸੀ ਮਾਤਾ ਕੰਮ, ਮੈਂ ਦੱਸਿਆ ਨਹੀਂ ਰੁਪਿੰਦਰ ਨੇ ਤੈਨੂੰ?
ਨਾ ਨਾ, ਮੈਂ ਬੈਠੀ ਆਂ ਤਗੜੀ ਨਹੀਂ, ਮੈਂ ਲੰਮੀ ਪਈ ਰਹੀ ਆਂ ਮੂੰਹ ਸਿਰ ਵਲੇਟ
ਓਏ, ਉਹ ਫਿਰ ਉਹਨੂੰ ਚੇਤਾ ਭੁੱਲ ਗਿਆ ਹੋਣਾ ਚੱਲ ਦੱਸਣ ਦਾ।
ਉਹਨੇ ਦੱਸਿਆ ਨਹੀਂ ਫਿਰ ਮੈਨੂੰ ਕੁਛ।
ਨਹੀਂ, ਮਿਲ ਗਈ ਆ ਨੌਕਰੀ ਉਹਨਾਂ ਨੂੰ ਤੇ।
ਚਲ ਵਧੀਆ ਹੋ ਗਿਆ।
ਆਹੋ, ਉਹ ਚੱਲ ਇਹ ਆ ਵੀ 12-13 ਹਜ਼ਾਰ ਤੇ ਮਿਲ ਗਈ ਆ।
ਉਹ ਧੱਕੇ
ਤੇ ਵਧੀਆ ਵਾ, ਦਿਹਾੜੀ ਨਾਲੋਂ ਤੇ ਚੰਗਾ ਹੀ ਆ।
ਨਹੀਂ, ਵਧੀਆ ਹੋਇਆ ਕੰਮ।
ਆਹੋ।
ਸਫਾਈ ਰਹਿੰਦੀ ਨਾਲੇ ਆਪਣੇ ਆਪ ਦੀ।
ਨਹੀਂ, ਕੱਲ੍ਹ ਸਾਰੀ ਦਿਹਾੜੀ ਲੰਘ ਗਈ ਉੱਥੇ ਹੀ।
ਅੱਛਾ।
ਤੇ ਉਹ ਫਿਰ ਆਂਦੇ ਸੀ ਵੀ ਚੱਲ ਪੱਕਾ ਰੱਖ ਲੈਂਦੇ ਆ, ਚੱਲ ਇਹ ਆ ਵੀ ਅੱਗੇ 6 ਮਹੀਨਿਆਂ ਵਾਸਤੇ ਰੱਖਦੇ ਸੀ ਨਾ ਬੰਦੇ।
ਹਾਂ।
ਤੇ ਹੁਣ ਇਹ ਆ ਵੀ ਪੱਕਾ ਰੱਖ ਲੈਂਦੇ ਆ।
ਚਲ ਵਧੀਆ ਗੱਲ ਹੋ ਗਈ।
ਆਹੋ।
ਚਲ ਭੈਣ ਭਰਾਵਾਂ ਵਾਸਤੇ ਹੁੰਦਾ ਸਭ ਕੁਛ ਚੰਗਾ।
ਓਏ ਆਹੋ, ਚੱਲ ਥੋੜ੍ਹੀ ਬਹੁਤੀ ਫੇਰ ਵੱਧ ਜੂਗੀ ਤਨਖਾਹ, ਸਾਲ ਬਾਅਦ ਪਤਾ ਨਹੀਂ 500 ਵਧਾਉਂਦੇ ਆ, ਕੋਈ 1000 ਵਧਾਉਂਦੇ ਆ।
ਹਾਂ, ਚਲੋ ਠੀਕ ਵਾ।
ਆਹੋ।
ਆਹ ਵੇਖ ਆ ਬਾਜਰਾ ਉੱਗਿਆ ਵਾ, ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ।
ਉਹ ਕੋਈ ਗੱਲ ਨਹੀਂ ਮਾਤਾ, ਉੱਗਿਆ ਹੀ ਹੋਣਾ ਵਾ ਉਹ, ਪਾਣੀ ਧਾਣੀ ਲਾ ਦਿੰਦੇ ਆ ਤੇ ਆਪੇ ਹੋ ਜਾਣਾ ਵਾ।
ਨਹੀਂ, ਝਾਤੀ ਤੇ ਮਾਰ ਉਹਦੇ ਵੱਲ ਇੱਕ ਵਾਰੀ।
ਕੋਈ ਨਹੀਂ, ਜਾਨਾ ਵਾਂ ਮੈਂ ਰੋਟੀ ਪਾਣੀ ਖਾ ਕੇ ਨਾ ਤੇ ਫਿਰ ਜਾਨਾ ਵਾਂ।
ਠੀਕ ਹੈ।
ਆਹੋ, ਤੇ ਆਇਆ ਨਹੀਂ ਭੈਣ ਦਾ ਫੋਨ ਤੈਨੂੰ?
ਨਹੀਂ, ਕੋਈ ਨਹੀਂ ਮੈਨੂੰ ਫੋਨ ਅਜੇ ਆਇਆ।
ਚੱਲ ਆਊਗਾ ਤੇ ਫਿਰ ਮੈਂ ਕਰਾਉਣਾ ਤੇਰੀ ਗੱਲ।
ਨਾਲੇ ਵਧਾਈ ਦੇ ਦੀਂ ਨਾਲੇ ਉਹਨੂੰ।
ਹਾਂ, ਨਹੀਂ ਦਵਾਂਗੇ। ਨਾਲੇ ਉਹ ਵੀ ਨਾਲੇ ਲੀੜਾ ਕੱਪੜਾ ਦੇ ਆਓ, ਨਾਲੇ ਹੋ ਆਓ।
ਕੋਈ ਨਹੀਂ, ਦੇ ਆਵਾਂਗੇ।
ਆ ਦੇਣੇ ਤੇ ਅੱਗੇ ਕਿੰਨਾ ਚਿਰ ਹੋ ਚੱਲਿਆ ਵਾ।
ਦੇ ਆਉਂਦੇ, ਇੱਕ ਦੋ ਦਿਨ ਠਹਿਰ ਕੇ ਫਿਰ ਚੱਲ ਜਾਂਗੇ, ਕੋਈ ਗੱਲ ਨਹੀਂ।
ਵੇਖ ਲਓ ਜਿੱਦਾਂ ਤੁਹਾਡਾ ਦਾਅ ਲੱਗਦਾ ਹੋ।
ਆਹੋ। ਅਜੇ ਚੱਲ ਉਹ ਵੀ ਕੰਮਾਂ ਕਾਰਾਂ ਦੇ ਦਿਨ ਵਾ ਤੇ ਚੱਲ।
ਆਹੋ, ਇਹ ਤੇ ਗੱਲ ਹੈ।
ਕੋਈ ਗੱਲ ਨਹੀਂ, ਦੇ ਆਉਂਦੇ ਫਿਰ ਜਦੋਂ ਸਲਾਹ ਬਣਦੀ ਹੈ।
ਹਾਂ, ਨਹੀਂ ਦੇ ਆਓ, ਕੁਛ ਬਣੇ ਜੇ ਬਣਨ ਵਾ ਕੋਈ ਤੇ ਬਣਾ ਲਓ।
ਕੋਈ ਨਹੀਂ, ਮੈਂ ਰੁਪਿੰਦਰ ਨੂੰ ਘੱਲਣਾ, ਉਹਨਾਂ ਕਰ ਲਾ ਸਲਾਹ, ਕੀ ਆਂਦੀ ਹੈ ਭਲਾ। ਆਹੋ।
ਇਹ ਕਿੱਥੇ ਗਈ ਆ? ਰੁਪਿੰਦਰ।
ਹਾਂਜੀ ਮੰਮੀ।
ਲੀੜੇ ਜਿਹੜੇ ਕੋਈ ਘਰ ਹੈਗੇ ਵੇਖ ਲਓ ਤੇ ਕੁਛ ਜਿਹੜੇ ਲਿਆਉਣ ਵਾਲੇ ਆ ਨਾ, ਤੇ ਉਹ ਵੀ ਲੈ ਆਓ।
ਕੀ ਕਰਨ ਨੂੰ?
ਆਪਣੀ ਨਨਾਣ ਨੂੰ ਦੇਣਾ ਨਹੀਂ ਕੋਈ ਲੀੜਾ ਚੰਗਾ?
ਅੱਛਾ, ਅੱਛਾ।
ਆਹ ਸੂਟ।
ਕੋਈ ਨਹੀਂ, ਵੇਖ ਲੈਨੇ ਆਂ।
ਤੇ ਨਾਲੇ ਵਧਾਈ ਦੇ ਆਓ, ਹੈਂ? ਤੇ ਨਾਲੇ ਹੋ ਆਓ ਤੇ ਲੀੜਾ ਕੱਪੜਾ ਦੇ ਆਓ।
ਨਹੀਂ ਨਹੀਂ, ਕੋਈ ਨਹੀਂ, ਹੋ ਆਉਂਦੇ ਆਂ।
ਆਹੋ।
ਆਹੋ, ਤੇ ਫਿਰ ਕੱਪੜੇ ਕਿਹਦੇ ਬਣਾਈਏ, ਤਿੰਨਾਂ ਦੇ ਬਣਾ ਲਈਏ ਕਿ ਜਾਂ?
ਨਹੀਂ, ਤਿੰਨਾਂ ਦੇ।
ਅੱਛਾ।
ਤਿੰਨਾਂ ਦੇ ਬਣਾ ਲਓ ਤੇ ਦੇ ਕੇ ਆ ਜਾਓ।
ਚਲੋ ਉਹ ਤੇ ਕੋਈ ਨਹੀਂ, ਬਣਾ ਲਿਆਉਂਦੇ ਆਂ, ਜਾ ਕੇ ਚੱਲ ਜਾਂਦੇ ਆਂ ਸ਼ਹਿਰ।
ਆ ਸਵੇਰੇ ਸਵੇਰੇ ਜਾਓ ਤੇ ਸ਼ਾਮਾਂ ਨੂੰ ਆ ਜਿਓ, ਹੈ ਨਾ?
ਚਲੋ ਕੋਈ ਨਹੀਂ, ਏਦਾਂ ਹੀ ਕਰ ਲਾਂਗੇ।
ਆਹੋ।
ਆਹੋ, ਤੇ ਹੋਰ ਨਾਲ ਕੋਈ ਖੜਨਾ ਖੁੜਨਾ ਹੋਰ ਵੀ ਕੁਛ ਦੱਸ ਦਿਓ।
ਮੁੰਦਰੀ ਖੜਨੀ ਆ।
ਅੱਛਾ।
ਆਹੋ।
ਉਹਦੀ ਵੈਸੇ ਕੀ ਲੋੜ ਸੀ ਮੰਮੀ? ਬਾਕੀ ਤਾਂ ਹਲੇ ਉਦਣ ਹਲੇ ਦਿੱਤਾ ਹੀ ਆ ਸੋਨਾ, ਤੁਸੀਂ ਉਦਣ ਕੀ ਦਿੱਤਾ ਸੀ, ਹਾਰ ਸੀ ਕੋਈ?
ਨਹੀਂ, ਉਹ ਤਾਂ ਉਦਣ ਦਰਮਿਆਨਾ ਜਿਹਾ ਹੈਗਾ ਸੀ।
ਅੱਛਾ, ਅੱਛਾ।
ਆਹੋ।
ਚਲੋ ਕੋਈ ਨਹੀਂ।
ਆਹੋ, ਤੇ ਮੁੰਦਰੀ ਲਾ ਲਓ ਪ੍ਰਾਹੁਣੇ ਦੇ ਨਾਲ ਤੇ ਦੇ ਆਓ।
ਕੋਈ ਨਹੀਂ, ਲੈ ਜਾਂਦੇ ਆਂ ਫਿਰ ਤੇ ਬਣਾ ਲਿਆਉਂਦੇ ਆਂ ਕੱਪੜੇ ਆਪਾਂ।
ਆਹੋ, ਲੀੜੇ ਬਣਾ ਲਿਓ।
ਹੁਣ ਵੈਸੇ ਗਰਮੀਆਂ ਵਾਲੇ ਹੀ ਲੈਂਦੇ ਆਂ।
ਆ ਵੇਖ ਲਓ ਜਿੱਦਾਂ ਤੁਹਾਡਾ, ਤਾਂ ਕੁੜੀਆਂ ਚਿੜੀਆਂ ਨੂੰ ਪਤਾ ਹੁੰਦਾ ਵਾ।
ਆ ਨਹੀਂ, ਗਰਮੀਆਂ ਵਾਲੇ ਸਹੀ ਰਹਿਣਗੇ ਕਿਉਂਕਿ ਹੁਣ ਪੈਣੇ ਤੇ ਗਰਮੀਆਂ ਵਾਲੇ ਹੀ ਆ।
ਹੁਣ ਮੇਰੇ ਕੋਲ ਤਾਂ ਨਹੀਂ ਗਾ ਸ਼ਹਿਰ ਚ ਆਇਆ ਜਾਣਾ, ਮੈਂ ਤਗੜੀ ਨਹੀਂ ਗੀ ਹੈਗੀ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਕਰੋ ਰੈਸਟ ਤੇ ਲੈ ਆਉਂਦੇ ਆਂ ਆਪਾਂ ਜਾ ਕੇ।
ਆ ਲੈ ਆਓ।
ਹਾਂ, ਕੋਈ ਨਹੀਂ, ਮੈਂ ਕਰਦੀ ਸਲਾਹ ਇਹਨਾਂ ਨਾਲ, ਫਿਰ ਚੱਲ ਜਾਂਦੇ ਆਂ।
ਕਰ ਲਓ। ਫਿਰ ਪਤਾ ਧੁੱਪਾਂ ਬੜੀਆਂ ਨਿਕਲਣ ਡੈ ਪੈਣੀਆਂ, ਫੇਰ ਨਹੀਂ ਕਿਤੇ ਜਾਇਆ ਜਾਣਾ।
ਨਾ ਨਾ, ਫਿਰ ਕਿੱਥੋਂ ਜਾਇਆ ਜਾਣਾ ਆ? ਮੈਂ ਤੇ ਕੱਲ ਵੀ ਇਹਨਾਂ ਨਾਲ ਸਲਾਹ ਕਰਨ ਡਈ ਸੀ ਵੀ ਚੱਲ ਜਾ ਕੇ ਤੇ ਹੋ ਆਈਏ।
ਆਹੋ ਜੋ।
ਆਹ, ਦੀਦੀ ਵੀ ਏਦਾਂ ਹੀ ਕਰੀ ਜਾਂਦੇ ਸੀ, ਨਹੀਂ ਇਹ ਸਾਡਾ ਘਰ ਏਦਾਂ ਦਾ ਵਾ, ਉਦਾਂ ਦਾ, ਤੇ ਮੈਂ ਘਰ ਨੂੰ ਫਿਰ ਕੀ ਆ?
ਕੋਈ ਗੱਲ ਨਹੀਂ, ਅੱਜ ਮਾੜਾ ਭਲਕੇ ਤਗੜਾ ਹੋ ਜਾਣਾ, ਇਹਦੇ ਵਿੱਚ ਕਿਹੜੀ ਗੱਲ
ਓਹੀ ਦਿਨ ਤੇ ਚੰਗੇ ਮਾੜੇ ਆਉਂਦੇ ਰਹਿੰਦੇ ਆ, ਤੇ ਕੋਈ ਗੱਲ ਨਹੀਂ, ਮੈਂ ਕਿਹਾ ਆਵਾਂਗੇ ਆਪਾਂ ਕਿਸੇ ਦਿਨ, ਤੇ ਨਾਲੇ ਚੱਲ ਲੀੜਾ ਕੱਪੜਾ ਦੇ ਜਾਂਗੇ ਤੇ ਨਾਲੇ ਹੋ ਜਾਂਗੇ ਇੱਕ ਵਾਰ।
ਹਾਂ, ਨਹੀਂ, ਹੋ ਆਓ ਤੁਸੀਂ।
ਉਹੀ ਲਾਗੇ ਫਿਰ ਆਂਢ ਗੁਆਂਢ ਕੀ ਆਖੂਗਾ ਵੀ ਲੈ ਭਰਾ ਦਾ ਵਿਆਹ ਹੋਇਆ ਤੇ ਆਏ ਨਹੀਂ ਆ।
ਆਹ। ਨਾਲ ਡੱਬੇ ਲੈ ਲਿਓ ਇੱਕ ਦੋ।
ਕੋਈ ਨਹੀਂ, ਕੋਈ ਨੀ, ਲੈ ਲਾਂਗੇ।
ਆਹੋ।
ਚਲੋ ਠੀਕ ਆ, ਬੈਠੋ ਤੁਸੀਂ ਫਿਰ।
ਹਾਂ, ਕੋਈ ਨਹੀਂ।
ਵੇਖ ਲਾ ਮਾਤਾ ਦੇ ਕੰਮ, ਪੁੱਛਿਆ ਵੀ ਆ ਵੀ ਉਦਣ ਕੀ ਦਿੱਤਾ ਸੀ ਤੇ ਕੀ ਨਹੀਂ। ਨਹੀਂ, ਉਹ ਤੇ ਐਵੇਂ ਦਰਮਿਆਨਾ ਜਿਹਾ ਸੀ। ਦੱਸ, ਮੈਂ ਨਹੀਂ ਹੱਦ ਕਰਨ ਡਈ ਆ, ਫਿਰ ਵੀ ਸੋਨੇ ਦਾ ਹਾਰ ਸੀ, ਕੋਈ ਮਾੜੀ ਮੋਟੀ ਚੀਜ਼ ਸੀ? ਇਹ ਤੇ ਇਉਂ ਕਰਨ ਦੇ ਆ ਕਿ ਏਦਾਂ ਨਾ ਪੈਸੇ ਰੁੱਖਾਂ ਨੂੰ ਲੱਗੇ ਆ, ਤੇ ਤੋੜ ਤੋੜ ਕੇ ਤੇ ਲਵਲੀ ਨੇ ਦੇਈ ਜਾਣਾ ਉੱਥੇ ਸਾਰਾ ਕੁਛ। ਕੋਈ ਹਾਲ ਨਹੀਂ ਹੈ ਇਹਨਾਂ ਦਾ। ਚੱਲ ਲੀੜਾ ਕੱਪੜਾ ਹੁਣ ਬਣਾਉਣਾ ਵਾ, ਉਹ ਦੇ ਆਉਂਦੇ ਆ, ਤੇ ਨਾਲ ਹੁਣ ਫੇਰ ਛਾਪ ਸੁਣਾਈ ਜਾਂਦੇ ਆ। ਨਹੀਂ, ਹੁਣ ਛਾਪ ਭਲਾ ਕਾਹਦੀ ਬਣਦੀ ਆ? ਏਦਾਂ ਕਰਦੀ, ਮਾਤਾ ਨੂੰ ਕਹਿਨੀ ਆ ਵੀ ਜਿੰਨਾ ਸਾਰਾ ਕੁਛ ਹੈਗਾ ਵਾ ਨਾ, ਤੇ ਸਾਰਾ ਉਹਦੇ ਘਰ ਛੱਡ ਆਉਂਦੇ ਆ।
ਦੱਸ, ਇੱਥੇ ਹੁਣ ਘਰ ਨਹੀਂ ਹੈਗਾ, ਟੱਬਰ ਵਾਲੇ ਨਹੀਂ ਆ? ਮੈਂ ਨਹੀਂ ਹੱਦ ਹੀ ਕਰਨ ਦੇ ਆ ਕਿਤੇ। ਚੱਲ ਮੰਨਿਆ ਵੀ ਉਹਦੇ ਘਰ ਦੇ ਵਿੱਚ ਗਰੀਬੀ ਆ, ਬੰਦਾ ਹਿਸਾਬ ਹਿਸਾਬ ਨਾਲ ਦਵੇ। ਇਹ ਥੋੜਾ ਵੀ ਜਿਹੜੀ ਚੀਜ਼ ਹੈਗੀ ਆ ਸਾਰੀ ਉੱਥੇ ਸੁੱਟ ਆਓ ਹੁਣ ਜਾ ਕੇ। ਉਹ ਹਾਲ ਨਹੀਂ ਆ ਕਿਤੇ ਇਹਨਾਂ ਦਾ ਵੀ। ਦੱਸ, ਹੁਣ ਆਪਣਾ ਅੱਗੇ ਬਾਰੇ ਨਹੀਂ ਸੋਚਣਾ ਵੀ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ। ਉਹ ਹਾਲ ਨਹੀਂ, ਕੀ ਬੰਦਾ ਕਰੇ ਤੇ ਕੀ ਨਾ ਕਰੇ। ਜੇ ਮੇਰੇ ਵਰਗੀ ਨੇ ਕਿਹਾ ਨਾ ਤੇ ਫੇਰ ਇਹਨਾਂ ਨੇ ਕਹਿਣਾ ਵਾ ਕਿ ਇਹ ਬੋਲਣ ਡੈ ਪਈ ਆ, ਇਹ ਹੁਣ ਹਾਲੇ ਆਈ ਆ ਤੇ ਗੱਲਾਂ ਕਰਨ ਡੈ ਪਈ ਆ। ਪਰ ਵੇਖ ਕੇ ਤੇ ਹੁੰਦਾ ਹੀ ਆ ਨਾ ਵੀ ਜਦੋਂ ਕਦੀ ਸੋਨੇ ਦੀ ਚੀਜ਼ ਆਹ ਦੇ ਦੇ, ਕਦੀ ਉਹ ਦੇ ਦੇ, ਐਦਾਂ ਥੋੜਾ ਕੰਮ ਚੱਲਦੇ ਆ। ਚਲੋ ਬੰਦਾ ਕਰੇ ਹਿਸਾਬ ਹਿਸਾਬ ਨਾਲ ਕਰੇ, ਧੀਆਂ ਨਾਲ ਵਰਤੀਦਾ ਹੀ ਆ ਨਾ। ਜੇ ਅਸੀਂ ਵੀ ਹੁਣ ਇਦਾਂ ਦੇ ਹੋਈਏ, ਅਸੀਂ ਵੀ ਜਾਈਏ ਪਿੰਡ ਵੀ ਅਸੀਂ ਵੀ ਸੋਨੇ ਦੀ ਆਹ ਚੀਜ਼ ਲੈ ਆਈਏ, ਉਹ ਲੈ ਆਈਏ, ਐਦਾਂ ਚੰਗੇ ਲੱਗੀਦਾ ਵਾ? ਅਕਸਰ ਉਹ ਵੀ ਆਪਣੇ ਟੱਬਰ ਵਾਲੇ ਆ, ਉਹਨਾਂ ਬਾਰੇ ਵੀ ਸੋਚਣਾ ਚਾਹੀਦਾ ਵਾ। ਪਤਾ ਨਹੀਂ ਦੀਦੀ ਦਾ ਸੁਭਾਅ ਕਿਦਾਂ ਦਾ ਵਾ, ਚੁੱਕ ਕੇ ਚੀਜ਼ ਇੱਥੋਂ ਲੈ ਜਾਂਦੀ ਆ, ਆਪਣੇ ਭਰਾ ਵੱਲ ਨਹੀਂ ਵੇਂਹਦੀ ਕਿ ਉਹ ਵੀ ਹੁਣ ਵਿਆਹਿਆ ਗਿਆ ਵਾ। ਤੇ ਜੇ ਮੁੜ ਕੇ ਆਖੋ ਤੇ ਫਿਰ ਭਰਜਾਈ ਨਹੀਂ ਚੰਗੀ। ਸੂਟਾਂ ਦਾ ਨਾਂ ਲੈ ਲਿਆ, ਸੂਟ ਬਣਾ ਕੇ ਲੈ ਜੀਂ, ਇਹ ਕਾਟਨ ਦੇ ਹੀ ਲੈ ਲਈਂ, ਹੁਣ ਇਹ ਗਰਮੀ ਆ। ਨਾ ਮੈਨੂੰ ਤਾਂ ਕੋਈ ਹਲੇ ਤੱਕ ਲੈ ਕੇ ਨਹੀਂ ਦਿੱਤਾ। ਨਵਾਂ ਵਿਆਹ ਹੋਇਆ ਵਾ, ਬੰਦਾ ਖੁਦ ਸਗੋਂ ਆਪ ਆਖੇ ਕਿ ਰੁਪਿੰਦਰ, ਗਰਮੀਆਂ ਵਾਲੇ ਸੂਟ ਦੋ ਚਾਰ ਲੈ ਆ, ਵੀ ਚੱਲ ਨਵਾਂ ਨਵਾਂ ਵਿਆਹ ਹੋਇਆ, ਘਰ ਨਵੇਂ ਹੀ ਪਾਉਣੇ ਆ। ਕੁੜੀ ਦਾ ਵੇਖ ਕਿੰਨਾ ਫਿਕਰ ਵਾ ਵੀ ਕੁੜੀ ਨੂੰ ਆਹ ਲੈ ਕੇ ਦੇਣੇ ਆ। ਬਸ ਉੱਥੇ ਸਭ ਕੁਛ ਸੁੱਟੀ ਜਾਓ, ਘਰ ਵੱਲ ਨਾ ਵੇਖਿਓ ਕੁਛ ਵੀ।
ਸਾਰਾ ਕੰਮ ਸਾਂਭਿਆ ਗਿਆ, ਹੁਣ ਮਸਾਂ ਹੀ ਵਿਹਲੀ ਹੋਈ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਬੈਠੇ ਜੇ?
ਬੈਠੀ ਆਂ, ਤੇ ਵਧੀਆ ਹੋ ਗਿਆ ਹੈ, ਮੈਂ ਜੇ ਯਾਦ ਹੀ ਕਰਨ ਡਈ ਸੀਗੀ।
ਮੈਂ ਵੀ ਬੈਠੀ ਹਾਂ ਤੇ ਬੈਠੀ ਬੈਠੀ ਐਨੂੰ ਆ ਗਈ, ਕਰਨ ਖੇਡਣ ਚਲ ਗਿਆ।
ਅੱਛਾ, ਅੱਛਾ।
ਤੇ ਮੈਂ ਕਿਹਾ ਚੱਲ ਮੈਂ ਜਰੀ ਕੁ ਉਧਰੋਂ ਹੋ ਆਉਂਦੀ ਆ।
ਚੱਲ ਵਧੀਆ ਕੀਤਾ ਕਿ ਮੈਂ ਵੀ ਵਿਹਲੀ ਹੋ ਕੇ ਨਾ ਅੱਜ ਬੈਠੀ ਆ।
ਅੱਛਾ, ਅੱਛਾ।
ਆਹੋ, ਚੱਲ ਆ ਚੰਗਾ ਹੋਇਆ।
ਘਰਾਂ ਦੇ ਕੰਮ ਤਾਂ ਮੁੱਕਦੇ ਹੀ ਨਹੀਂ ਨਿੱਕੇ ਨਿੱਕੇ, ਜਿਉਂ ਲੱਗੀ ਦਾ ਕਰਨ, ਜਿਉਂ ਲੱਗੀ ਦਾ, ਕਦੀ ਕੋਈ, ਕਦੀ ਕੋਈ।
ਕੰਮ ਹੁੰਦੇ ਹੀ ਬੜੇ ਆ ਤੇ।
ਸਹੀ ਗੱਲ ਵਾ।
ਕਰਨਾ ਬੜੇ ਕੰਮ ਹੁਣ ਨਿਆਣੇ ਕੱਪੜੇ ਲਾਹ ਲਾਹ ਸੁੱਟੀ ਜਾਂਦੇ ਆ।
ਨਿੱਕੇ ਨਿੱਕੇ ਹੁੰਦੇ ਆ। ਬਸ, ਬਸ।
ਆਹੋ, ਕਦੀ ਉਹ ਧੋ ਲਾ, ਕਦੀ ਰੋਟੀ ਬਣਾ ਲਾ, ਕਦੀ ਸਫਾਈਆਂ ਕਰ ਲਾ। ਨਹੁੰਆਂ ਆਉਣਗੀਆਂ ਤੇ ਫਿਰ ਸੁੱਖ ਹੋਊਗਾ।
ਫੇਰ ਹੋਣਾ ਵਾ, ਸਹੀ ਗੱਲ ਵਾ।
ਹੋਰ?
ਚੱਲ ਨਹੁੰਆਂ ਆਉਣਗੀਆਂ ਤੇ ਵੇਖੋ ਪਕਾ ਕੇ ਦਿੰਦੀਆਂ ਕਿ ਆਪ ਪਕਾ ਕੇ ਖਵਾ।
ਨਹੀਂ, ਨਹੀਂ, ਕੋਈ ਨਹੀਂ, ਏਡੇ ਮਾੜੇ ਕਰਮ ਥੋੜਾ ਕੀਤੇ ਆ। ਪਕਾਉਣਗੀਆਂ, ਪਕਾਉਣਗੀਆਂ ਕਿਉਂ ਨਾ।
ਚਲੋ।
ਹਾਂ, ਤੂੰ ਮੈਨੂੰ ਸੁਣਾ ਵੀ ਮੰਮੀ ਹੋਣੀ ਠੀਕ ਠਾਕ ਵਾ?
ਹਾਂ, ਠੀਕ ਠਾਕ, ਮੈਂ ਗਈ ਹਾਂ। ਅੱਛਾ। ਤੇ ਓਦਣ ਕਹਿਣ ਡਿਆ ਸੀ ਲਵਲੀ ਵੀ ਮੇਰੇ ਦੋਸਤ ਦਾ ਪਿਓ ਲੱਗਾ ਕੋਈ ਮਿੱਲ ਵਿੱਚ।
ਅੱਛਾ, ਅੱਛਾ।
ਆਂਹਦਾ ਜੇ ਮੈਂ ਭਾਜੀ ਨੂੰ ਉੱਥੇ ਰਖਾ ਦਾਂ ਤੇ।
ਲੈ, ਆਹ ਤੇ ਬਹੁਤਾ ਹੀ ਵਧੀਆ।
ਤੇ ਮੈਂ ਕਿਹਾ ਰਖਾ ਦੇ। ਅੱਛਾ। ਤੇ ਹੁਣ ਮੈਨੂੰ ਨਾ ਪਰਸੋਂ ਉਹਨੇ ਫੋਨ ਕੀਤਾ। ਹਾਂ। ਵੀ ਭੈਣ ਮੈਂ ਕੀਤੀ ਆ ਗੱਲ, ਤੂੰ ਏਦਾਂ ਕਰ ਵੀ ਸਰਟੀਫਿਕੇਟ 10ਵੀਂ ਦਾ, ਫੋਟੋਆਂ, ਆਧਾਰ ਕਾਰਡ ਦੇ ਕੇ ਘੱਲ ਦੇ। ਅੱਛਾ। ਮੈਂ ਫਿਰ ਕੱਲ ਘੱਲਿਆ।
ਠੀਕ ਆ।
ਤੇ ਉਹ ਬਣ ਗਈ ਗੱਲ।
ਲੈ, ਵਧਾਈਆਂ ਤੈਨੂੰ।
ਤੁਹਾਨੂੰ ਵਧਾਈਆਂ ਜੀ।
ਲੈ ਦੱਸ, ਆਹ ਤੇ ਬੜੀ ਖੁਸ਼ੀ ਵਾਲੀ ਗੱਲ ਸੁਣਾਈ ਆ।
ਮੈਂ ਕਿਹਾ ਚੱਲ ਪੱਕੀ ਤਨਖਾਹ ਆਊਗੀ। ਹਾਂ। ਮਹੀਨੇ ਦੀ, ਤੁਹਾਨੂੰ ਵੀ ਪਤਾ ਹੋਊਗਾ।
ਨਹੀਂ, ਆਹ ਤੇ ਮੈਨੂੰ ਬੜਾ ਹੀ ਚਾਅ ਚੜ੍ਹਿਆ ਸੁਣ ਕੇ, ਸੱਚੀ ਗੱਲ ਆ, ਪਰਮਾਤਮਾ ਸੱਚੇ ਪਾਤਸ਼ਾਹ ਹਰ ਇੱਕ ਨੂੰ ਰੁਜ਼ਗਾਰ ਦੇ।
ਸਹੀ ਗੱਲ ਵਾ।
ਹੈਂ, ਮੈਂ ਨਾ ਤੇਰੇ ਭਾਜੀ ਨਾਲ ਵੀ ਗੱਲਾਂ ਕਰਦੀ ਹੁੰਨੀ ਆ ਵੀ ਸੱਚਿਆ ਪਾਤਸ਼ਾਹ ਇਹਨਾਂ ਦੀ ਸੁਣ ਤੇ ਲੈਂਟਰ ਲੂੰਟਰ ਪਾਉਣ ਤੇ ਆਪਣੇ ਘਰ ਵਧੀਆ ਹੋ ਜਾਣ।
ਬੜਾ ਔਖਾ ਵਾ ਕਿ ਘਰ ਤੋਂ ਬਿਨਾਂ ਮੀਂਹ ਅਜੇ ਕਿਤੇ ਹੁੰਦਾ ਵਾ, ਤੇ ਪਹਿਲਾਂ ਫਿਕਰ ਪਿਆ ਹੁੰਦਾ ਵੀ ਜੇ ਮੀਂਹ ਆ ਗਿਆ ਤੇ ਤੇਰਾ ਸਭ ਕੁਝ ਭਿੱਜ ਜਾਣਾ ਤੇ ਕੀ ਕਰਾਂਗੇ?
ਸਹੀ ਗੱਲ ਵਾ, ਮੈਂ ਤੇ ਅੱਗੇ ਸੋਚਦੀ ਹੁੰਨੀ ਆ, ਬੜਾ ਹੁੰਦਾ। ਸਾਰੇ ਭੈਣ ਭਰਾ ਇੱਕੋ ਜਿਹੇ ਹੋਈਏ ਨਾ ਤੇ ਮਨ ਨੂੰ ਖੁਸ਼ੀ ਹੁੰਦੀ ਆ।
ਸਹੀ ਗੱਲ ਵਾ।
ਠੀਕ ਵਾ ਨਾ, ਖਾਣਾ ਤੇ ਆਪੋ ਆਪਣਾ ਵਾ, ਤੇ ਆਪਣੇ ਆਪਣੇ ਘਰ ਸਾਰੇ ਰੁੱਝੇ ਹੋਣ ਤੇ ਵਧੀਆ ਲੱਗਦਾ ਵਾ।
ਵਧੀਆ ਲੱਗਦਾ।
ਹਾਂ।
ਉਹੋ ਹੀ ਜਦੋਂ ਚੋਂਦੇ ਚਾਂਦੇ ਆ, ਫੇਰ ਬੜਾ ਔਖਾ ਹੁੰਦਾ ਵਾ। ਹੁਣ ਵਹੁਟੀ ਨੂੰ ਹੀ ਸੱਦਣਾ ਤੇ ਮੈਨੂੰ ਫਿਕਰ ਪਿਆ ਵਾ ਵੀ ਔਂਤਰਾ ਕਿੱਥੇ ਬਹਾਲਣਾ, ਕੀ ਕਰਨਾ, ਬੜਾ ਔਖਾ ਵਾ।
ਚੱਲ ਕੋਈ ਨਹੀਂ, ਇਹ ਨਾ ਫਿਕਰ ਕਰ, ਲਵਲੀ ਨੇ ਸਭ ਕੁਝ ਦੱਸਿਆ ਉਹਨੂੰ, ਤੂੰ ਕਾਹਨੂੰ ਫਿਕਰ ਕਰਨੀ ਆ? ਮੈਂ ਤੇ ਤੈਨੂੰ ਉਦਣ ਵੀ ਕਹਿ ਕੇ ਆਈ ਸੀਗੀ ਵੀ ਸੱਦ ਲਾ ਉਹਨਾਂ ਨੂੰ, ਕੀ ਆਖੂਗੀ ਅਗਲੀ, ਮਹੀਨਾ ਹੋ ਚੱਲਿਆ ਵਿਆਹ ਨੂੰ।
ਨਹੀਂ, ਮੈਂ ਕਿਹਾ ਅੱਜ ਹੀ ਕਰਦੀ ਆ ਫੋਨ ਵੀ ਇੱਕ ਦੋ ਦਿਨ ਵਿੱਚ ਹੋ ਜਾਓ ਆਣ ਕੇ।
ਆਹੋ, ਆਹੋ।
ਤੇ ਇਹਨਾਂ ਨੇ ਮੁੜ ਕੇ ਜਾਣ ਡੈ ਪੈਣਾ ਵਾ, ਉਹਨਾਂ ਨੇ ਕਿਹਾ ਵੀ ਭਾਵੇਂ ਕੱਲ ਪਰਸੋਂ ਤੋਂ ਆ ਜਾਓ ਤੁਸੀਂ, ਕੋਈ ਗੱਲ ਨਹੀਂ। ਤੇ ਮੈਂ ਕਿਹਾ ਚੱਲ।
ਤੇ ਬੜੀ ਵਧੀਆ ਤੂੰ ਖਬਰ ਸੁਣਾਈ ਆ। ਕੋਈ ਨਹੀਂ, ਆਊਂਗੀ ਕਿਸੇ ਦਿਨ ਮੈਂ ਘਰ ਵਧਾਈ ਦੇਣ ਭਾਜੀ ਨੂੰ ਵੀ, ਹੈਂ।
ਨਾਲ ਹੀ ਗਿਆ ਸੀ ਲਵਲੀ। ਅੱਛਾ, ਤੇ ਸਾਰੇ ਕੰਮ ਕਰਵਾ ਆਇਆ ਵਾ। ਮੈਂ ਕਿਹਾ ਨਾਲ ਬਹੂ ਚੱਲ ਜੀਂ, ਇਹਨਾਂ ਨੂੰ ਕਿਹੜਾ ਉੱਥੇ ਕੋਈ ਜਾਣਦਾ ਵਾ, ਤੇ ਤੇਰੀ ਵਾਕਬੀ ਆ।
ਹਾਂ, ਚੱਲ ਕੋਈ ਨਹੀਂ, ਕਰਨ ਨੇ ਪਲੱਸ 2 ਕਰ ਲੈਣੀ ਆ।
ਹੋਰ।
ਤੇ ਉਹਦੀ ਵੀ ਕਿਤੇ ਬਾਹਰ ਅੰਦਰ ਦੀ ਗੱਲਬਾਤ ਬਣ ਜੇ ਤੇ ਚੱਲ ਮਹਾਰਾਜ ਨੇ ਆਪੇ ਸੁਣ ਲੈਣੀ, ਚੰਗੇ ਦਿਨ ਆ ਜਾਣੇ ਆ।
ਸਹੀ ਗੱਲ ਵਾ।
ਆਹੋ, ਕੋਈ ਨਹੀਂ, ਫਿਕਰ ਨਾ ਕਰਿਆ ਕਰ ਬਹੁਤਾ ਤੂੰ।
ਮਹਾਰਾਜ ਤੇ ਡੋਰੀਆਂ ਵਾ, ਕਦੇ ਨਾ ਕਦੇ ਦਿਨ ਮੋੜੂਗਾ ਹੀ।
ਨਹੀਂ, ਮੋੜੂਗਾ, ਮੋੜੂਗਾ, ਕਿਉਂ ਨਾ? ਹੈਂ, ਐਡੀ ਗੱਲ ਥੋੜੀ ਹੁੰਦੀ ਆ, ਸਾਰੇ ਦਿਨ ਮੁੜਦੇ ਆ, ਮੁੜਨੇ ਹੀ ਮੁੜਨੇ ਆ ਦਿਨ।
ਅਜੇ ਤੇ ਚੱਲ ਇਹ ਆ ਵੀ ਉਹ ਵਿਚਾਰੇ ਚੰਗੇ ਆ, ਜਿਹੜੀ ਕੁ ਮੈਂ ਕਵਾਂ ਤੇ ਉਸੇ ਵੇਲੇ, ਕੋਈ ਗੱਲ ਨਹੀਂ ਭੈਣ, ਤੈਨੂੰ ਜੋ ਚਾਹੀਦਾ ਤੂੰ ਦੱਸ, ਜੋ ਤੈਨੂੰ ਚਾਹੀਦਾ ਉਹ ਦੱਸ।
ਨਹੀਂ, ਉਹ ਤੇਰਾ ਬੜਾ ਸਾਥ ਦਿੰਦੇ ਆ।
ਨਹੀਂ,
ਤੇਰਾ ਭਰਾ ਬੜਾ ਹੀ ਚੰਗਾ ਵਾ।
ਮੈਨੂੰ ਤਾਂ ਹੀ ਮਹਿਸੂਸ ਨਹੀਂ ਹੁੰਦਾ।
ਤਾਂ ਹੀ ਮੈਂ ਘਰ ਵੀ ਗੱਲਾਂ ਕਰਦੀ ਹੁੰਦੀ ਆ ਵੀ ਲਵਲੀ ਵਰਗਾ ਪੁੱਤ ਤੇ ਘਰ ਘਰ ਜੰਮਣਾ ਚਾਹੀਦਾ ਵਾ।
ਸਹੀ ਗੱਲ ਵਾ।
ਹੈਂ, ਇੰਨਾ ਚੰਗਾ ਭਰਾ ਵਾ ਕਿਤੇ, ਕਿਤੇ ਹਰ ਚੀਜ਼, ਹਰ ਚੀਜ਼ ਮੂੰਹ ਚੋਂ ਕੱਢ ਕੇ ਦੇ ਕੇ ਜਾਂਦਾ ਤੈਨੂੰ।
ਉਹ ਤੇ ਬੜਾ ਚੰਗਾ ਵਾ। ਚਲੋ ਗਾੜੀ ਵਹੁਟੀ ਵੀ ਚੰਗੀ ਆ। ਏਦਾਂ ਹੀ ਚੰਗੀ ਰਹੂਗੀ ਨਾ।
ਵਧੀਆ ਵਾ।
ਤੇ ਵਧੀਆ ਗੱਲ ਵਾ ਚੱਲ।
ਪਤਾ ਕੀ ਆ, ਲਵਲੀ ਚੰਗਾ ਵਾ, ਵਹੁਟੀ ਨੇ ਵੀ ਚੰਗੀ ਰਹਿਣਾ ਵਾ। ਤੇ ਬਾਕੀ ਰਹੀ ਮਾਤਾ ਦੀ ਗੱਲ, ਉਹਨੂੰ ਵਿਚਾਰੀ ਨੂੰ ਰੋਟੀ ਚਾਹੀਦੀ, ਉਹਨੂੰ ਹੋਰ ਕੀ ਚਾਹੀਦਾ ਵਾ?
ਬਸ, ਬਸ।
ਹੈ ਕਿ ਨਹੀਂ? ਉਹਨੂੰ ਮੰਜੀ ਤੇ ਰੋਟੀ ਮਿਲੀ ਜਾਂਦੀ ਹੋਣੀ ਹੁਣ।
ਨਹੀਂ, ਰੋਟੀ ਉਹਨੂੰ ਮੰਜੇ ਤੇ ਦਿੰਦੀ, ਜਿਹੜੀ ਚੀਜ਼ ਮੰਗਦੀ ਉਹ ਹੀ ਉਹਨੂੰ ਬਣਾ ਕੇ ਦਿੰਦੀ ਆ।
ਅੱਛਾ। ਹਾਂ। ਨਹੀਂ, ਆਹ ਤੇ ਫਿਰ ਬੜਾ ਵਧੀਆ ਵਾ।
ਨਹੀਂ, ਨਹੀਂ, ਬੜਾ ਵਧੀਆ ਵਾ। ਚੱਲ ਇਹ ਆ, ਮੈਨੂੰ ਵੀ ਫਿਕਰ ਨਹੀਂ ਹੈਗਾ।
ਨਹੀਂ, ਨਹੀਂ।
ਸੱਦ ਲੈਂਦੇ ਆ ਓਦਾਂ। ਹਾਂ। ਵੀ ਭੈਣ ਆ, ਭੈਣ ਆ, ਫੇਰ ਮੈਨੂੰ ਜਾਣਾ ਪੈਂਦਾ ਵਾ, ਤੇ ਨਹੀਂ ਤੇ ਮੈਂ ਕਿਹਾ ਹੁਣ ਤਾਂ ਆਪਣੇ ਘਰ ਤੁਸੀਂ ਰੁੱਝੇ, ਰੋਟੀ ਪਾਣੀ ਪੱਕਦਾ, ਹੁਣ ਆਰਾਮ ਨਾਲ ਖਾਈ ਜਾਓ ਤੁਸੀਂ।
ਨਹੀਂ, ਨਹੀਂ।
ਮੈਨੂੰ ਨਾ ਤੰਗੀ ਦਓ।
ਆਉਂਦੇ ਜਾਂਦੇ ਚੰਗੇ ਲੱਗੀਦਾ, ਫਿਰ ਕੀ ਆ, ਜਾਇਆ ਕਰ ਸਗੋਂ, ਜੇ ਇੱਜ਼ਤ ਮਾਣ ਹੁੰਦਾ ਵਾ ਨਾ ਤੇ ਜ਼ਰੂਰ ਜਾਇਆ ਕਰ ਉੱਥੇ, ਠੀਕ ਆ ਨਾ?
ਹਾਂ।
ਅੱਜ ਤੈਨੂੰ ਪੁੱਛਦੇ ਆ, ਜੇ ਕੱਲ ਨੂੰ ਆਕੜ ਕਰੇਂਗੀ, ਤੈਨੂੰ ਪੁੱਛਣੋਂ ਹਟ ਜਾਣਗੇ ਤੇ ਫਿਰ ਕੀ ਕਰੇਂਗੀ?
ਆਹੋ।
ਮੇਰੀ ਗੱਲ ਸੁਣ, ਫਿਕਰ ਨਾ ਕਰੀਂ ਕਿਸੇ ਗੱਲ ਦਾ ਵੀ, ਚੰਗਾ? ਤੇ ਜਿੱਦਣ ਵਹੁਟੀ ਨੇ ਆਉਣਾ ਵਾ ਨਾ, ਕਿਸੇ ਵੀ ਚੀਜ਼ ਦੀ ਲੋੜ ਹੋਊਗੀ ਤੇ ਮੈਨੂੰ ਦੱਸ ਦੀਂ।
ਕੋਈ ਨਹੀਂ, ਮੈਂ ਤੁਹਾਡੇ ਘਰ ਹੀ ਆਉਣਾ, ਹੋਰ ਮੈਂ ਕਿੱਧਰ ਜਾਣਾ ਵਾ?
ਆਹੋ, ਕੋਈ ਨਹੀਂ, ਮੈਂ ਆਪ ਸਾਰਾ ਸਮਾਨ ਫੜਾਉਂਗੀ ਘਰ ਜਾ ਕੇ।
ਆ ਵੀ ਮੈਨੂੰ ਨਾ ਆਣ ਕੇ ਇਹਨਾਂ ਨੇ ਦੱਸਿਆ। ਅੱਛਾ। ਤੇ ਮੈਂ ਉਸੇ ਵੇਲੇ ਮੈਂ ਕਿਹਾ ਪਹਿਲਾਂ ਮੈਂ ਉੱਧਰ ਦੱਸ ਕੇ ਆਵਾਂ ਵੀ ਇਹਨਾਂ ਨੂੰ ਨੌਕਰੀ ਮਿਲ ਗਈ।
ਮੈਨੂੰ ਬੜੀ ਖੁਸ਼ੀ ਹੋਈ ਹੈ, ਮੈਂ ਤੇਰੇ ਭਾਜੀ ਨੂੰ ਵੀ ਦੱਸਣੀ ਆ, ਹੈਂ। ਆਉਂਗੀ ਘਰ ਮੈਂ, ਨਾਲੇ ਮੂੰਹ ਮਿੱਠਾ ਕਰਕੇ ਆਉਂਗੀ।
ਚਲੋ ਆਇਓ, ਮੈਂ ਵੀ ਵੇਖਾਂ ਕਰਨ ਆ ਗਿਆ ਹੋਣਾ, ਮੈਂ ਬੂਹੇ ਵੀ ਨਹੀਂ ਮਾਰ ਕੇ।
ਚਾਹ ਨਹੀਂ ਪੀਣੀ?
ਨਹੀਂ, ਨਹੀਂ, ਮੈਂ ਫੇਰ ਪੀਊਂ ਚਾਹ, ਬੂਹਾ ਵੀ ਨਹੀਂ ਮਾਰਿਆ, ਏਦਾਂ ਹੀ ਆ ਗਈ ਆਂ।
ਚੱਲ ਵੇਖ ਲੈ ਫਿਰ, ਮੈਂ ਆਉਂਗੀ, ਚੰਗਾ?
ਠੀਕ ਆ, ਠੀਕ ਆ, ਚੰਗਾ ਫਿਰ।
ਚੱਲ ਸ਼ੁਕਰ ਵਾ ਸੱਚੇ ਪਾਤਸ਼ਾਹ, ਸ਼ੁਕਰ ਵਾ ਤੇਰਾ, ਇਹ ਵੀ ਆਪਣੇ ਘਰ ਰੁੱਝੇ ਵਿਚਾਰੇ।
ਕਿੱਦਾਂ ਕਰਨ, ਕੀ ਹਾਲ ਆ?
ਵਧੀਆ ਵਧੀਆ, ਤੂੰ ਸੁਣਾ ਉਹਦੇ।
ਬੜਾ ਖੁਸ਼ ਫਿਰਨ ਡਿਆ।
ਖੁਸ਼ ਕੀ ਹੋਣਾ ਵਾ ਭਰਾਵਾ, ਏਦਾਂ ਹੀ ਆ। ਹੁਣ ਦਿਨ ਚੰਗੇ ਲਿਆ ਤੇ ਰੱਬ ਨੇ।
ਕੀ ਹੋ ਗਿਆ ਵਾ?
ਹੋਣਾ ਕੀ ਆ, ਯਾਦ ਆ ਆਹੀ ਜਗ੍ਹਾ ਤੇ ਤੇਰੇ ਕੋਲ ਮੈਂ ਮੋਟਰਸਾਈਕਲ ਮੰਗਿਆ ਸੀ? ਆਹੋ। ਤੇ ਉਦੋਂ ਮੈਨੂੰ ਸੌ ਸੌ ਗੱਲਾਂ ਕੀਤੀਆਂ ਸੀ ਵੀ ਪਿਓ ਤੇਰੇ ਨੂੰ ਤੇ ਚਲਾਉਣਾ ਨਹੀਂ ਆਉਂਦਾ, ਉਹ ਤੇ ਦਿਹਾੜੀਆਂ ਲਾ ਲਾ ਮਰ ਕੇ ਲੱਗਾ ਵਾ। ਹੁਣ ਰੱਬ ਨੇ ਸਾਨੂੰ ਮੋਟਰਸਾਈਕਲ ਵੀ ਦੇ ਦਿੱਤਾ ਵਾ ਤੇ ਬਾਪੂ ਮੇਰੇ ਨੂੰ ਨੌਕਰੀ ਵੀ ਮਿਲ ਗਈ ਵਧੀਆ।
ਚੱਲ ਇਹ ਤੇ ਵਧੀਆ ਵਾ।
ਆਹ ਗੱਲ ਤੇ ਵਧੀਆ ਵਾ। ਹੁਣ ਕੋਈ ਗੱਲ ਨਹੀਂ, ਸਾਡੇ ਵੀ ਦਿਨ ਆ ਗਏ ਚੰਗੇ।
ਉਹ ਚੱਲ ਰੱਬ ਤੇ ਹਰ ਇੱਕ ਦੇ ਦਿਨ ਚੰਗੇ ਲਿਆਉਂਦਾ ਵਾ।
ਆਹ, ਇਹ ਤੇ ਗੱਲ
ਉਦਣ ਮੈਂ ਮਿਹਣਾ ਥੋੜੀ ਮਾਰਿਆ ਸੀ, ਨਾਲੇ ਉਦਣ ਮੈਂ ਕਿਤੇ ਕੰਮ ਜਾਣਾ ਸੀ, ਮਿਹਣਾ ਨਹੀਂ ਸੀ ਮੈਂ ਮਾਰਿਆ।
ਆਹੋ, ਉਹ ਤੇ ਮੈਨੂੰ ਪਤਾ ਵਾ, ਤੂੰ ਜਾਣਾ ਸੀ ਕਿਸੇ ਕੰਮ। ਤੈਨੂੰ ਤਾਂ ਮੈਂ ਇੰਨੀ ਗੱਲ ਵੀ ਕਹੀ ਸੀ ਵੀ ਅਗਲੇ ਦਿਨ ਮੈਨੂੰ ਮੋਟਰਸਾਈਕਲ ਦੇ ਜੀਂ, ਤੂੰ ਤੇ ਅਗਲੇ ਦਿਨ ਵੀ ਨਹੀਂ ਦੇ ਕੇ ਗਿਆ।
ਉਹ ਭਰਾ, ਤੂੰ ਹੀ ਨਹੀਂ ਆਇਆ।
ਆਹੋ ਚੱਲ ਭਰਾ, ਉਹ ਤੇ ਕੋਈ ਗੱਲ ਨਹੀਂ। ਚੱਲ ਠੀਕ ਆ। ਆਇਆ ਚਾਹ ਪਾਣੀ?
ਨਾ ਨਾ।
ਚੱਲ ਠੀਕ ਆ।
ਚੱਲਾਂ ਮੈਂ। ਚੱਲ ਦਿਨ ਚੰਗੇ ਆ ਗਏ ਆ। ਆਕੜ ਵੇਖ ਕਿੱਡੀ ਰੱਖੀ ਇਹਨੇ। ਟੁੱਟਾ ਜਿਹਾ ਮੋਟਰਸਾਈਕਲ ਲੈ ਲਿਆ ਤੇ ਨੌਕਰੀ ਲੈ ਲਈ ਹੋਣੀ ਕਿਤੇ 10-15 ਹਜ਼ਾਰ ਦੀ, ਆਕੜ ਵੇਖ ਇਹਨਾਂ ਦੀ।
ਪਤਾ ਤੇ ਮੈਨੂੰ ਸਾਰਾ ਵਾ ਕਿ ਕਿੰਨਾ ਕੁ ਕੰਮ ਸੀ ਤੈਨੂੰ। ਉਦੋਂ ਤਾਂ ਬੜੀਆਂ ਗੱਲਾਂ ਕਰਦਾ ਸੀ, ਅੱਜ ਮੈਂ ਕੀਤੀਆਂ ਨਾ ਤੇ ਮਿਰਚ ਵੇਖ ਕਿੱਦਾਂ ਲੱਗੀ ਏ ਇਹਨੂੰ। ਹੁਣ ਇਹਨੇ ਕਹਿਣਾ ਵੀ ਆਕੜ ਆ। ਇਹਨੂੰ ਬੰਦਾ ਪੁੱਛੇ ਵੀ ਜਦੋਂ ਤੇਰੇ ਕੋਲ ਇੱਥੇ ਖਲੋ ਕੇ ਮੈਂ ਮੋਟਰਸਾਈਕਲ ਮੰਗਿਆ ਸੀ, ਉਦੋਂ ਤੂੰ ਕਿੰਨੀਆਂ ਗੱਲਾਂ ਸੁਣਾਈਆਂ ਸੀ ਮੈਨੂੰ। ਹੁਣ ਸਾਡੇ ਤੇ ਦਿਨ ਚੰਗੇ ਆਉਣ ਡੈ ਪਏ ਆ ਨਾ, ਹੁਣ ਇਹਨਾਂ ਨੇ ਤੇ ਇਦਾਂ ਕਹਿਣਾ ਹੀ ਆ। ਚੱਲ ਕੋਈ ਗੱਲ ਨਹੀਂ, ਲੱਗ ਜੂ ਇਹਨਾਂ ਨੂੰ ਵੀ ਪਤਾ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਹੋਰ ਪਿੰਦਰ ਸੁਣਾ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਹਾਂ ਬਾਊ, ਅਸੀਂ ਵੀ ਠੀਕ ਠਾਕ, ਵਧੀਆ।
ਹੋਰ ਕੀ ਕਰੀ ਜਾਂਦੇ?
ਕੁਛ ਨਹੀਂ, ਇਹੋ ਘਰ ਦੇ ਨਿੱਕੇ ਮੋਟੇ ਕੰਮ ਕੇ।
ਅੱਛਾ ਅੱਛਾ, ਨਾਲੇ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵਧਾਈਆਂ ਕੇ।
ਨਾ ਚਲੋ, ਬੜਾ ਵਧੀਆ ਹੋਇਆ ਆ।
ਆਹੋ ਬਾਊ, ਚੱਲ ਇਹ ਆ ਵੀ ਲਗਾਤਾਰ ਕੰਮ ਤੇ ਜਾਣਗੇ ਤੇ ਨਾਲੇ ਪੱਕੀ ਨੌਕਰੀ ਨਾਲ ਦੀ ਰੀਸ ਨੀ ਗੀ, ਇੱਥੇ ਕਦੀ ਜਾਣਾ ਤੇ ਕਦੀ ਨਾ ਜਾਣਾ।
ਹਾਂਜੀ ਹਾਂਜੀ।
ਚੱਲ ਉਹ ਲਵਲੀ ਵਿਚਾਰੇ ਨੇ ਹਿੰਮਤ ਮਾਰੀ ਆ ਤੇ ਚੱਲ ਕੰਮ ਸਿਰੇ ਚੜ੍ਹ ਗਿਆ ਵਾ।
ਨਹੀਂ ਨਹੀਂ, ਚਲੋ।
ਹਾਂ।
ਕੰਮ ਮਿਲ ਗਿਆ ਵਾ, ਇੰਨਾ ਹੀ ਬੜਾ ਆ।
ਹਾਂ, ਹੋਰ ਤੂੰ ਸੁਣਾ?
ਉਦਾਂ ਵੀ ਕੀ ਕਰਨਾ ਹੁੰਦਾ ਵਾ।
ਹਾਂ, ਤੂੰ ਠੀਕ ਆ?
ਹਾਂਜੀ, ਠੀਕ ਠਾਕ, ਵਧੀਆ।
ਅੱਛਾ, ਮੰਮੀ ਠੀਕ ਆ?
ਹਾਂਜੀ, ਮੰਮੀ ਠੀਕ ਜੇ, ਵਧੀਆ। ਰੋਟੀ ਪਾਣੀ ਖਾ ਖੂ ਕੇ ਤੇ ਹੁਣ ਬੈਠੇ ਸੀ।
ਅੱਛਾ ਅੱਛਾ, ਪਿੰਡੋਂ ਆਇਆ ਫੋਨ?
ਹਾਂਜੀ, ਪਿੰਡੋਂ ਆਇਆ ਸੀ।
ਠੀਕ ਠਾਕ ਆ?
ਵਧੀਆ, ਸਭ ਠੀਕ ਠਾਕ ਨੇ।
ਅੱਛਾ ਅੱਛਾ, ਹੋਰ ਲਵਲੀ ਕੀ ਕਰਨ ਡਿਆ?
ਉਹ ਵੀ ਕੁਛ ਨਹੀਂ, ਬਸ ਹੁਣੇ ਹਲੇ ਇੱਥੇ ਘਰੇ ਸੀ ਤੇ ਹੁਣ ਮੈਨੂੰ ਲੱਗਦਾ ਖਰੇ ਬਾਹਰ ਨੂੰ ਚਲ ਗਏ ਨੇ।
ਅੱਛਾ ਅੱਛਾ।
ਹਾਂਜੀ।
ਠੀਕ ਆ।
ਅਸੀਂ ਵੀ ਸਲਾਹ ਜਿਹੀ ਬਣਾਉਣ ਡਏ ਸੀ ਕਿ ਚਲ ਆਉਂਦੇ ਆ ਤੁਹਾਡੇ ਕੋਲ ਕਿਸੇ ਦਿਨ।
ਆਹੋ, ਮੈਂ ਵੀ ਸਗੋਂ ਤੁਹਾਨੂੰ ਫੋਨ ਕਰਨਾ ਸੀ ਵੀ ਆਣ ਕੇ ਤੇ ਹੋ ਜਾਓ, ਮੁੜ ਕੇ ਗਰਮੀ ਜ਼ਿਆਦੀ ਆ ਜਾਣੀ ਆ।
ਹਾਂਜੀ।
ਹੈਨਾ, ਤੇ ਨਾਲੇ ਕੰਮ ਕੁੰਮ ਦੇ ਦਿਨ, ਮੁੜ ਕੇ ਕਣਕਾਂ ਕੁਣਕਾਂ ਵੱਢਣ ਡੈ ਪੈਣਾ, ਤੂੜੀਆਂ ਬਣ ਡੈ ਪੈਣੀਆਂ ਵਾ।
ਹਾਂਜੀ ਹਾਂਜੀ, ਆਹੋ ਇਹ ਤੇ ਹੈ ਹੀ ਆ।
ਤੇ ਕੰਮ ਫਿਰ ਜ਼ਿਆਦੇ ਹੁੰਦੇ ਆ ਤੇ ਚੱਲ ਆ ਵਿਹਲੇ ਦਿਨ ਵਾ।
ਨਹੀਂ ਨਹੀਂ, ਆਉਣਾ ਆ। ਚੱਲੇ ਸੀ ਅੱਜ ਸ਼ਹਿਰ ਨੂੰ ਜਰਾ ਕੁ, ਮੰਮੀ ਆਖਣ ਡਈ ਚੱਲ ਕੱਪੜੇ ਜਿਹੇ ਬਣਾ ਲਿਆਓ।
ਅੱਛਾ।
ਤੇ ਦੱਸ ਦਿਓ ਮੈਨੂੰ ਫਿਰ ਕਿੱਦਾਂ ਦਾ ਲੈਣਾ ਤੇ ਫਿਰ ਉਦਾਂ ਦਾ ਹੀ ਲੈ ਆਵਾਂਗੇ।
ਚੱਲ ਕੋਈ ਗੱਲ ਨਹੀਂ, ਤੁਸੀਂ ਮਾੜੇ ਲਿਆਉਣੇ ਆ, ਤੂੰ ਆਪਣੇ ਹਿਸਾਬ ਨਾਲ ਵੇਖ ਲਈਂ ਜਿਹੜਾ ਤੈਨੂੰ ਚੰਗਾ ਲੱਗੂਗਾ।
ਚੱਲ ਫਿਰ ਵੀ ਮੈਂ ਕਿਹਾ ਪਸੰਦ ਦਾ ਹੁੰਦਾ ਵਾ।
ਆਹੋ, ਨਹੀਂ ਕੋਈ ਨਹੀਂ, ਜਿਹੜੇ ਤੈਨੂੰ ਚੰਗੇ, ਮੈਨੂੰ ਉਹੋ ਹੀ ਪਸੰਦ ਆ ਜਾਣੇ ਆ।
ਹਾਂ। ਨਹੀਂ, ਚੱਲੇ ਸੀ ਆਪਾਂ ਸ਼ਹਿਰ ਜਾਣਾ ਸੀ ਤੇ ਮੰਮੀ ਡਏ ਸੀ ਆਖਣ ਡਏ ਜਾ ਕੇ ਕੱਪੜੇ ਲੈ ਆਓ ਤੇ ਜਾ ਕੇ ਹੋ ਆਓ ਇਹ।
ਹਾਂ।
ਤੇ ਮੁੜ ਕੇ ਫੇਰ ਏਦਾਂ ਤੁਹਾਨੂੰ ਪਤਾ ਫੇਰ ਕਿੱਥੋਂ ਨਿਕਲਿਆ ਜਾਣਾ ਵਾ।
ਆਹੋ, ਮੁੜ ਕੇ ਕੰਮਾਂ ਕਾਰਾਂ ਦੇ ਦਿਨਾਂ ਦੇ ਵਿੱਚ ਫਸ ਜਾਣਾ, ਫੇਰ ਨਹੀਂ ਨਿਕਲਿਆ ਜਾਣਾ।
ਹਾਂਜੀ ਹਾਂਜੀ, ਉਹੋ ਹੀ ਨਾ।
ਤੇ ਚੱਲ ਕੋਈ ਨਹੀਂ, ਜਿੱਦਣ ਆਉਣਾ ਹੋਊ ਮੈਨੂੰ ਫੋਨ ਕਰਕੇ ਦੱਸ ਦਿਓ।
ਨਹੀਂ ਨਹੀਂ, ਕੋਈ ਨਹੀਂ, ਫੋਨ ਕਰਕੇ ਪਹਿਲਾਂ ਹੀ ਦੱਸ ਦਾਂਗੇ ਤੁਹਾਨੂੰ ਸ਼ਾਮਾਂ ਨੂੰ।
ਹਾਂ।
ਤੇ ਜੇ ਤੁਹਾਡੇ ਸਵੇਰੇ ਸਲਾਹ ਬਣਾਈ ਤੇ ਅਸੀਂ ਭਾਵੇਂ ਸਵੇਰੇ ਆ ਜਾਈਏ, ਹੁਣ ਅੱਜ ਅਸੀਂ ਸ਼ਹਿਰੋਂ ਹੋ ਆਉਣਾ ਵਾ।
ਚੱਲ ਕੋਈ ਨਹੀਂ, ਹੋ ਆਓ ਤੁਸੀਂ ਸ਼ਹਿਰੋਂ ਤੇ ਮੈਨੂੰ ਦੱਸ ਦਿਓ।
ਤੇ ਅਸੀਂ ਫਿਰ ਤੁਹਾਨੂੰ ਫੋਨ ਕਰ ਦਾਂਗੇ ਆ ਕੇ ਤੇ ਫਿਰ ਦੱਸ ਦਾਂਗੇ ਵੀ ਆਉਣਾ ਕਿ ਨਹੀਂ।
ਹਾਂ, ਚਲੋ ਠੀਕ ਆ।
ਹੋਰ ਠੀਕ ਠਾਕ ਘਰੇ ਸਾਰੇ?
ਹਾਂ, ਠੀਕ ਠਾਕ ਰੁਪਿੰਦਰ, ਵਧੀਆ ਸਭ।
ਅੱਛਾ ਅੱਛਾ, ਭਾਜੀ ਗਏ ਡਿਊਟੀ ਤੇ, ਘਰੇ ਹੀ ਆ?
ਨਹੀਂ, ਅੱਜ ਨਹੀਂ ਗਏ, ਉਹਨੇ ਕਿਹਾ ਸੀ ਕੱਲ੍ਹ ਨੂੰ ਆਇਓ।
ਅੱਛਾ ਅੱਛਾ।
ਕੱਲ੍ਹ ਨੂੰ ਜਾਣਗੇ ਹੁਣ।
ਠੀਕ ਹੈ ਠੀਕ ਆ, ਚੱਲ ਡੇਲੀ ਜਾਈ ਜਾਇਆ ਕਰਨ, ਮੁੜ ਕੇ ਫੇਰ ਐਵੇਂ ਛੁੱਟੀਆਂ ਕਰਨਗੇ ਤੇ ਫੇਰ ਉਹ ਕਹਿਣਗੇ।
ਨਹੀਂ ਨਹੀਂ, ਲਗਾਤਾਰ ਹੀ ਜਾਣਗੇ।
ਹਾਂ।
ਆਹੋ।
ਉਹ ਕੰਮ ਤੇ ਅੱਗੇ ਨਹੀਂ ਲੱਭਦੇ ਤੇ ਚੱਲ ਵਧੀਆ ਗੱਲ ਵਾ।
ਸਹੀ ਗੱਲ ਵਾ।
ਨਾ।
ਤੇ ਕੋਈ ਨਹੀਂ, ਹੋ ਆਓ ਤੁਸੀਂ ਸ਼ਹਿਰੋਂ ਤੇ ਆਣ ਕੇ ਫਿਰ ਦੱਸ ਦਿਓ ਮੈਨੂੰ।
ਹਾਂਜੀ, ਮੈਂ ਦੱਸੂਗੀ ਆ ਕੇ।
ਹਾਂ।
ਹੋ ਆਈਏ ਫਿਰ ਆਪਾਂ, ਹੈਂ।
ਹਾਂ, ਚੰਗਾ ਬਾਊ।
ਹਾਂਜੀ, ਚਲੋ ਠੀਕ ਆ ਫਿਰ।
ਠੀਕ ਆ।
ਕਰੋ ਕੋਈ ਨਹੀਂ ਬਾਅਦ ਚ।
ਹਾਂ, ਠੀਕ ਆ।
ਚੰਗਾ।
ਦੱਸ, ਹੁਣ ਤੇ ਉਹ ਵਿਚਾਰੀ ਆਪੇ ਕਹਿਣ ਡਈ ਆ ਵੀ ਸਾਡਾ ਇਰਾਦਾ ਵੀ ਹੋ ਜਾਈਏ ਤੁਹਾਡੇ ਕੋਲ। ਏਦਾਂ ਕਰਦੀ ਆ, ਇਹਨਾਂ ਨੂੰ ਕਹਿੰਦੀ ਆ ਵੀ ਉਹਨਾਂ ਨੇ ਆਉਣਾ ਵਾ ਤੇ ਜਿਹੜਾ ਕੋਈ ਸਮਾਨ ਇੱਕ ਦੋ ਚੀਜ਼ਾਂ ਲਿਆਉਣ ਵਾਲੀਆਂ ਮੈਨੂੰ ਲਿਆ ਦਿਓ। ਚੰਗਾ ਨਹੀਂ ਲੱਗਦਾ ਏਦਾਂ ਬੰਦਾ, ਸੱਦਣਾ ਤੇ ਪੈਣਾ ਹੀ ਆ, ਹੁਣ ਵੀ ਤੇ ਹੋਰ ਮਹੀਨਾ ਠਹਿਰ ਕੇ ਵੀ। ਕੀ ਡਏ ਜੇ ਕਰਨ?
ਉਹ ਕਰਨਾ ਰਮਨ ਕੀ ਆ? ਮੇਰਾ ਇਰਾਦਾ ਡੰਗਰ ਡੁੰਗਰ ਤੇ ਹੈ ਨਹੀਂ ਕੋਲ, ਤੇ ਆਹ ਗੰਡਾਸਾ ਹੀ ਵੇਚ ਦਈਏ। ਆਹ ਜੰਗਾਲ ਪੈਣ ਡਿਆ ਵੇ, ਬੁਰਾ ਹਾਲ ਇਹਦਾ ਵਿਚਾਰੇ ਦਾ।
ਪੈਣ ਡਿਆ ਕਿ ਲੱਤਾਂ ਤੇ ਉਹਦੀਆਂ ਖਾਧੀਆਂ ਗਈਆਂ, ਹਾਂ ਵੇਖੋ ਕਿੰਨੀਆਂ ਕਿੰਨੀਆਂ। ਤੇ ਇੱਕ ਮੈਂ ਆਹਨੀ ਆ ਵੀ ਜੇ ਚੀਜ਼ ਵੇਚ ਦਈਏ ਨਾ, ਮੁੜ ਕੇ ਲੈਣੀ ਬੜੀ ਔਖੀ ਹੋ ਜਾਂਦੀ ਆ। ਚੱਲ ਟੋਕਾ ਹੈਗਾ ਵਾ, ਕਿਤੇ ਗਾਂਹ ਪਛਾਂਹ ਹੇਠੀ ਜੇਠੀ ਕਰਕੇ ਡੰਗਰ ਇੱਕ ਰੱਖ ਲਾਂਗੇ, ਘਰ ਦਾ ਦੁੱਧ ਹੋਊਗਾ, ਘਰ ਦਾ ਸਰੀ ਜਾਊਗਾ।
ਤੇ ਜੇ
ਤੂੜੀ ਆਪਣੇ ਕੋਲ ਵਾ, ਟੋਕਾ ਆਪਣੇ ਕੋਲ ਵਾ, ਤੇ ਗਾਈਂ ਕੋਈ ਮਾੜੀ ਪਤਲੀ ਲੈ ਲਾਂਗੇ ਜਿਹੜੀ 4-5 ਕਿਲੋ ਦੁੱਧ ਦੇ ਦੇ, ਸਾਡੇ ਘਰ ਦਾ ਸਰੀ ਜਾਣਾ ਬੜਾ ਸੋਹਣਾ।
ਰਹਿਣ ਦਈਏ ਫਿਰ?
ਆਹੋ, ਰਹਿਣ ਦੋ ਤੁਸੀਂ ਇਹਨੂੰ, ਓਦਾਂ ਸਾਫ਼ ਸੂਫ ਕਰਕੇ ਨਾ ਤੇ ਤੇਲ ਤਾਲ ਲਾ ਦਿਓ ਇਹਨੂੰ।
ਮੇਰਾ ਇਰਾਦਾ ਫਿਰ ਤੇਲ ਲਾ ਦੇਣਾ ਇਹਨੂੰ।
ਆਹੋ।
ਡੀਜ਼ਲ ਮਾਰ ਦਿੰਦੇ ਆ ਤੇ ਜੰਗਾਲ ਜੁੰਗਲ ਤੇ ਨਾ ਲੱਗੂਗਾ ਇਹਨੂੰ।
ਤੁਸੀਂ ਆਪ ਸਿਆਣੇ ਜੇ, ਤੁਹਾਨੂੰ ਵੀ ਪਤਾ ਵਾ, ਇੱਕ ਵਾਰ ਚੀਜ਼ ਵੇਚ ਦਈਏ ਨਾ, ਮੁੜ ਕੇ ਲੈਣੀ ਬੜੀ ਔਖੀ ਹੋ ਜਾਂਦੀ।
ਮੈਨੂੰ ਸਾਡੇ ਕੋਲ ਨਾਲੇ ਲਈ ਨਹੀਂ ਜਾਣੀ।
ਹੁਣ ਜੇ ਟੋਕਾ ਲੈਣ ਜਾਵਾਂਗੇ ਨਾ, 20,000 ਤੋਂ ਘੱਟ ਨਹੀਂ ਆਉਣਾ, 20-25 ਤੋਂ ਘੱਟ। ਤੇ ਆਹ ਸਾਡਾ ਕਿਸੇ ਨੇ 3-4 ਹਜ਼ਾਰ ਤੋਂ ਵੱਧ ਲੈਣਾ ਨਹੀਂਗਾ।
ਸਾਂਝੇ ਘਰ ਚ ਇਹੋ ਕੁਛ ਤੇ ਆਇਆ।
ਹਾਂ, ਆਇਆ ਵਾ ਤੇ ਤਾਂ ਕਰਕੇ ਕਹਿਣ ਡਏ ਜੇ ਵੀ ਇਹ ਵੀ ਦੇ ਦਈਏ। ਜੇ ਚੀਜ਼ ਬਣੀ ਆ ਤੇ
ਚਲੋ ਕੋਈ ਬਾਹਰ ਖਰਾਬ ਹੋ ਜਾਣ ਡਿਆ, ਨਹੀਂ ਤੇ ਫਿਰ ਵੇਚ ਹੀ ਦਈਏ।
ਨਹੀਂ ਨਹੀਂ, ਖਰਾਬ ਹੁੰਦਾ ਕੋਈ ਨਹੀਂ। ਚੱਲ ਕੋਈ ਨਹੀਂ, ਸਦਾ ਦਿਨ ਇਹੋ ਜਿਹੇ ਨਹੀਂ ਰਹਿਣੇ। ਗਾਂਹ ਹੋ ਕੇ ਹੱਥ ਸੌਖਾ ਹੋਊ ਤੇ ਇੱਥੇ ਟੀਨਾ ਪਾ ਲਾਂਗੇ ਟੋਕੇ ਦੇ ਉੱਤੇ। ਪੱਠੇ ਲਿਆ ਕੇ ਮਗਰ ਸੁੱਟੇ ਤੇ ਚੱਲ। ਤੇ ਇੱਕ ਗਾਈਂ ਰੱਖਤੀ, ਕਰਨ ਦੀ ਵੀ ਪਲੱਸ 2 ਹੋਣ ਤੇ ਆਈ ਆ। ਪਲੱਸ 1 ਚ ਹੋ ਜਾਣਾ, ਟਾਈਮ ਨਾਲ ਇਹਨੇ ਆ ਜਾਇਆ ਕਰਨਾ, ਆਣ ਕੇ ਇੱਕ ਗਾਈਂ ਨੂੰ ਪੱਠੇ ਵੀ ਨਾ ਪਾਊਗਾ।
ਮੁੱਲ ਦਾ ਜਿਹੜਾ ਦੁੱਧ ਵਾ, ਮਹੀਨਾ ਤੋਂ ਉੱਤੇ ਚੜ੍ਹਿਆ ਰਹਿੰਦਾ ਵਾ।
ਚੜ੍ਹਿਆ ਰਹਿੰਦਾ, ਨਾਲੇ ਮੁੱਲ ਦੇ ਦੁੱਧ ਨਾਲ ਨਾ ਝਿਜਕ ਕੇ ਵਰਤੀਦਾ ਵਾ, ਵੀ ਇੰਨਾ ਵਾ ਤੇ ਇੰਨੇ ਵਿੱਚ ਗੁਜ਼ਾਰਾ ਕਰਨਾ। ਘਰ ਦਾ 2 ਕਿਲੋ ਵੀ ਹੋਵੇ ਨਾ, ਤੇ ਉਹ ਵੀ 4 ਕਿਲੋ ਵਰਗਾ ਹੁੰਦਾ ਵਾ।
ਆਹੋ, ਇਹ ਤਾਂ ਤੇਰੀ ਗੱਲ ਠੀਕ ਆ।
ਆਹੋ, ਤੇ ਰਹਿਣ ਦਿਓ ਤੁਸੀਂ।
ਚੱਲ ਠੀਕ ਆ, ਚੰਗਾ ਫਿਰ, ਨਹੀਂ ਵੇਚਦੇ।